ਆਮ ਆਦਮੀ ਪਾਰਟੀ ਦੇ ਹਲਕਾ ਫਿਲੌਰ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੋਂ ਬਾਅਦ ਗੁਰਾਇਆ ਵਿਖੇ ਇੱਕ ਚੋਣ ਮੰਥਨ ਮੀਟਿੰਗ ਕੀਤੀ ਗਈ। ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ, ਹਲਕਾ ਇੰਚਾਰਜ ਪ੍ਰੇਮ ਕੁਮਾਰ, ਜ਼ਿਲ੍ਹਾ ਸੈਕਟਰੀ ਮਦਨ ਸਿੰਘ, ਮੀਡੀਆ ਇੰਚਾਰਜ ਮੇਲਾ ਸਿੰਘ ਰੁੜਕਾ, ਸੰਗਠਨ ਇੰਚਾਰਜ ਸੰਜੇ ਅਟਵਾਲ, ਇਸਤਰੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਪ੍ਰੀਤੀ ਸ਼ਰਮਾ, ਮਾਰਕੀਟ ਕਮੇਟੀ ਗੁਰਾਇਆ ਦੇ ਪ੍ਰਧਾਨ ਰਮੇਸ਼ ਕੁਮਾਰ, ਫਿਲੌਰ ਮੰਡੀ ਬੋਰਡ ਦੇ ਚੇਅਰਮੈਨ ਸੁਖਦੀਪ ਪਾਪਰਾ, ਕੋਆਰਡੀਨੇਟਰ ਪਰਵਿੰਦਰ ਨੌਰਾ ਤੋਂ ਬਿਨਾਂ ਹਲਕੇ ਦੇ ਬਲਾਕ ਪ੍ਰਧਾਨ ਸਾਹਿਬਾਨ ਸਮੇਤ ਸੈਂਕੜੇ ਪਾਰਟੀ ਵਰਕਰ ਸ਼ਾਮਲ ਹੋਏ। ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਪ੍ਰਦੀਪ ਦੁੱਗਲ ਨੇ ਪਾਰਟੀ ਦੇ ਜੁਝਾਰੂ ਵਰਕਰਾਂ ਅਤੇ ਲੀਡਰਾਂ ਦਾ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਇਮਾਨਦਾਰੀ ਨਾਲ ਚੋਣਾਂ ਦੌਰਾਨ ਸਖਤ ਮਿਹਨਤ ਕੀਤੀ। ਉਹਨਾਂ ਨੇ ਹਾਰੇ ਹੋਏ ਹਲਕਿਆਂ ਬਾਰੇ ਵੀ ਮੰਥਨ ਕੀਤਾ, ਜਿੱਥੋਂ ਪਾਰਟੀ ਨੂੰ ਸਫਲਤਾ ਨਹੀਂ ਮਿਲੀ। ਉਹਨਾਂ ਭਰੋਸਾ ਦੁਆਇਆ ਕਿ ਆਉਣ ਵਾਲੇ ਸਮੇਂ ਵਿੱਚ ਲੋਕਾਂ ਦੇ ਰਹਿੰਦੇ ਕੰਮਾਂ ਨੂੰ ਪੂਰਾ ਕਰਕੇ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾਵੇਗਾ ਅਤੇ ਵਿਕਾਸ ਦੇ ਨਵੇਂ ਮਾਪਦੰਡ ਸਥਾਪਿਤ ਕੀਤੇ ਜਾਣਗੇ।
ਹਲਕਾ ਵਿਧਾਨ ਸਭਾ ਫਿਲੌਰ ਦੀ ਹਲਕੇ ਦੇ ਵਿੱਚ ਅੱਜ ਗੁਰਾਇਆ ਸ਼ਹਿਰ ਦੇ ਵਿੱਚ ਕੈਨੇਡੀਅਨ ਪੈਲੇਸ ਦੇ ਵਿੱਚ ਅੱਜ ਜਿਹੜੀ ਸੀਗੀ ਗੈਟ ਟੂਗੇਦਰ ਮੀਟਿੰਗ ਰੱਖੀ ਸੀ, ਕਿਉਂਕਿ ਸਾਡੇ ਸਾਰੇ ਸਤਿਕਾਰਤ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ, ਆਗੂ ਸਾਹਿਬਾਨ ਔਰ ਪਾਰਟੀ ਦੇ ਵਲੰਟੀਅਰ ਸਾਰਿਆਂ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੋਈ ਸੀ, ਉਸ ਦੇ ਵਿੱਚ ਬਹੁਤ ਹੀ ਵੱਡਾ ਜਿਹੜਾ ਸੀਗਾ ਇਹਨਾਂ ਨੇ ਵਰਕ ਕੀਤਾ, ਕੰਮ ਕੀਤਾ। ਉਹਨਾਂ ਸਾਥੀਆਂ ਦਾ ਧੰਨਵਾਦ ਕਰਨ ਦੇ ਲਈ, ਕੱਪ ਆਫ ਟੀ ਦੇ ਲਈ, ਖਾਣਾ ਸਾਂਝਾ ਕਰਨ ਦੇ ਲਈ ਜਿਹੜੀ ਸੀ ਅੱਜ ਇੱਥੇ ਆ ਮੀਟਿੰਗ ਰੱਖੀ ਸੀ। ਇਸ ਮੀਟਿੰਗ ਦੇ ਵਿੱਚ ਸਾਡੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਪ੍ਰਦੀਪ ਦੁੱਗਲ ਜੀ, ਸਾਡੇ ਜ਼ਿਲ੍ਹਾ ਜਲੰਧਰ ਅ, ਦਿਹਾਤੀ ਦੇ ਜਨਰਲ ਸਕੱਤਰ ਮਦਨ ਸਿੰਘ ਜੀ ਔਰ ਸੰਗਠਨ ਇੰਚਾਰਜ ਸੰਜੇ ਅਟਵਾਲ ਜੀ ਔਰ ਸਾਰੇ ਹੀ ਕੋਆਰਡੀਨੇਟਰ, ਸਾਰੇ ਹੀ ਜਿਹੜੇ ਬਲਾਕ ਪ੍ਰਧਾਨ, ਸਾਡੇ ਮਹਿਲਾ ਵਿੰਗ ਦੇ ਅ, ਪ੍ਰੀਤੀ ਜੀ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਨੇ ਮਹਿਲਾ ਵਿੰਗ ਦੇ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਸੀਗੇ। ਸਾਰੇ ਸਾਥੀ ਇੱਥੇ ਬੈਠ ਕੇ ਜਿਹੜਾ ਹੈਗਾ ਅੱਜ ਮੈਂ ਉਹਨਾਂ ਦਾ ਧੰਨਵਾਦ ਕੀਤਾ, ਮੇਰੀ ਸਮੁੱਚੀ ਟੀਮ ਨੇ ਧੰਨਵਾਦ ਕੀਤਾ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਹੈਗਾ ਇਕਮੁੱਠ ਹੋ ਕੇ ਜਿਹੜਾ ਹੈਗਾ ਇਲੈਕਸ਼ਨਾਂ, ਚੋਣਾਂ ਜਦੋਂ ਵੀ ਕਿਤੇ ਪਾਰਟੀ ਵੱਲੋਂ ਜਦੋਂ ਵੀ ਕਿਤੇ ਕਾਲ ਦਿੱਤੀ ਜਾਂਦੀ ਆ, ਉਸ ਦੇ ਵਿੱਚ ਚੱਟਾਨ ਵਾਂਗ ਖੜ੍ਹ ਕੇ ਜਿਹੜਾ ਹੈਗਾ ਆਹ ਲੜਨ ਦਾ ਜਿਹੜਾ ਹੈਗਾ ਹੋਕਾ ਦਿੱਤਾ ਹੈਗਾ ਆ। ਔਰ ਨਾਲ ਦੀ ਨਾਲ ਇਹਨਾਂ ਜਿਹੜੇ ਬਲਾਕ ਸੰਮਤੀ ਦੇ ਸਾਡੇ ਸਾਥੀ ਉਮੀਦਵਾਰ ਸੀ ਜਿਨ੍ਹਾਂ ਨੇ ਇਲੈਕਸ਼ਨ ਲੜੀ ਆ, ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਸਾਡੇ ਸਾਥੀ ਭੈਣਾਂ ਭਰਾ ਸੀ ਜਿਨ੍ਹਾਂ ਨੇ ਇਲੈਕਸ਼ਨ ਲੜੀ ਆ, ਮੈਂ ਉਹਨਾਂ ਦਾ ਧੰਨਵਾਦ ਕੀਤਾ ਕਿ ਸਾਡੇ ਇਸ ਤਰ੍ਹਾਂ ਦੇ ਵੀ ਸਾਡੇ ਵਰਕਰ ਸੀਗੇ ਜਿਨ੍ਹਾਂ ਨੂੰ ਪਤਾ ਨਹੀਂ ਸੀਗਾ, ਉਹਨਾਂ ਨੇ ਇੱਕ ਘੰਟੇ ਦੇ ਵਿੱਚ ਵੀ ਫਾਈਲ ਅ, ਜਿਹੜੀ ਸੀ ਉਹ ਤਿਆਰ ਕਰਕੇ ਸਾਡੇ ਆ ਬੈਠੇ ਨੇ ਆ ਢੇਸੀਆਂ ਤੋਂ ਜਿਹੜੇ ਹੈਗੇ ਆ, ਉਹ ਫਾਈਲ ਵੀ ਜਿਹੜੀ ਆ ਮੁਕੰਮਲ ਕੀਤੀ, ਉਹਨਾਂ ਨੇ ਲੜਾਈ ਲੜੀ ਆ ਔਰ ਜਿੱਤੇ ਨੇ। ਸੋ ਮੈਂ ਸਾਰੀ ਟੀਮ ਦਾ ਜਿਹੜਾ ਹੈਗਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆ ਔਰ ਤੁਹਾਡਾ ਵੀ ਵਿਸ਼ੇਸ਼ ਤੌਰ ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ, ਕਿਉਂਕਿ ਮੀਡੀਆ ਨੂੰ ਮੈਂ ਹਮੇਸ਼ਾ ਹੀ ਬਹੁਤ ਵੱਡਾ ਸਤਿਕਾਰ ਦਿੰਦਾ। ਲੋਕਤੰਤਰ ਦੇ ਵਿੱਚ ਮੀਡੀਆ ਜਿਹੜਾ ਹੈਗਾ ਚੌਥੇ ਥੰਮ੍ਹ ਵਜੋਂ ਗਿਣਿਆ ਜਾਂਦਾ ਹੈ। ਲੋਕਾਂ ਦੀ ਆਵਾਜ਼, ਲੋਕ ਆਵਾਮ ਦੀ ਆਵਾਜ਼ ਜਿਹੜੀ ਹੈਗੀ ਆ ਲੋਕਾਂ ਤੱਕ ਲੈ ਕੇ ਲੋਕਾਂ ਤੱਕ ਪਹੁੰਚਾਉਣ ਦਾ ਜਿਹੜਾ ਹੈਗਾ ਬਹੁਤ ਹੀ ਵੱਡਾ ਰੋਲ ਅਦਾ ਕਰਦੀ ਆ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਹੁਣ ਸਾਰੇ ਆਪਾਂ ਜਿਹੜੇ ਹੈਗੇ ਆ ਇਕੱਠੇ ਹੋ ਕੇ ਜਿਹੜਾ ਹੈਗਾ ਖਾਣਾ ਖਾਂਦੇ ਆ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਅੱਜ ਹਲਕਾ ਫਿਲੌਰ ਦੇ ਗੁਰਾਇਆ ਸ਼ਹਿਰ ਵਿੱਚ ਜੋ ਕੁਝ ਦਿਨ ਪਹਿਲਾਂ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਸੀ, ਉਹਨਾਂ ਦੇ ਟੌਪਿਕ ਤੇ ਅੱਜ ਗੁਰਾਇਆ ਸ਼ਹਿਰ ਵਿੱਚ ਮੀਟਿੰਗ ਕੀ- ਕੀਤੀ ਗਈ, ਜਿਸ ਵਿੱਚ ਬਲਾਕ ਪ੍ਰੈਜ਼ੀਡੈਂਟ ਅਤੇ ਜਿੰਨੇ ਸਾਡੇ ਕੈਂਡੀਡੇਟ ਸੀ ਆਮ ਆਦਮੀ ਪਾਰਟੀ ਦੇ, ਸਾਰੇ ਬੁਲਾਏ ਗਏ। ਮੈਂ ਪਹਿਲਾਂ ਤਾਂ ਬਹੁਤ ਵਧਾਈ ਦੇ ਰਿਹਾ ਹਾਂ ਸਾਡੇ ਵਿਰਕਾਂ ਤੋਂ ਸੁਮਿਤ ਜੀ, ਜਿਹਨਾਂ ਦੀ ਮਾਤਾ ਜੀ ਜਿੱਤੇ ਨੇ, ਅਤੇ ਸਾਡੇ ਸੋਢੀ ਰਾਮ ਜੀ ਜੋ ਖੁਦ ਕੈਂਡੀਡੇਟ ਸੀ, ਅਤੇ ਸਾਡੇ ਨਿੱਕਾ ਬਾਬਾ।
ਅੱਜ ਹਲਕਾ ਫਿਲੌਰ ਦੀ ਇੱਕ ਅਹਿਮ ਮੀਟਿੰਗ ਜਿਹੜੀ ਆ ਗੁਰਾਇਆ ਕੈਨੇਡੀਅਨ ਪੈਲੇਸ ਵਿੱਚ ਰੱਖੀ ਗਈ ਸੀ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਉਹਨਾਂ ਨਾਲ ਸਾਡੇ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਪ੍ਰਦੀਪ ਦੁੱਗਲ ਜੀ, ਜ਼ਿਲ੍ਹਾ ਸੈਕਟਰੀ ਮਦਨ ਸਿੰਘ ਜੀ, ਸੰਗਠਨ ਇੰਚਾਰਜ ਸੰਜੇ ਅਟਵਾਲ ਜੀ ਅਤੇ ਦਰਜਾ ਬਦਰਜਾ ਟੀਮ ਜਿਹੜੀ ਸਾਡੀ ਅੱਜ ਇੱਥੇ ਕੈਨੇਡੀਅਨ ਪੈਲੇਸ ਵਿੱਚ ਪਹੁੰਚੀ ਆ। ਅੱਜ ਦਾ ਮੇਨ ਮੁੱਦਾ ਸਾਡਾ ਮੀਟਿੰਗ ਦਾ ਸੀ ਕਿ ਜਿੰਨੇ ਵੀ ਸਾਡੇ ਕੈਂਡੀਡੇਟ ਜਿਹੜੇ ਇਲੈਕਸ਼ਨ ਲੜੇ ਨੇ ਜਾਂ ਜਿਹੜੇ ਸਾਡੇ ਜਿੱਤੇ ਨੇ, ਅੱਜ ਉਹਨਾਂ ਦਾ ਅਸੀਂ ਧੰਨਵਾਦ ਕਰਨ ਲਈ ਇੱਕ ਇੱਕ ਵਿਸ਼ੇਸ਼ ਜਿਹੜੀ ਹਲਕਾ ਫਿਲੌਰ ਦੀ ਮੀਟਿੰਗ ਜਿਹੜੀ ਆ ਔਰ ਵੱਡੇ ਪੱਧਰ ਤੇ ਜਿਹੜੇ ਕੈਨੇਡੀਅਨ ਪੈਲੇਸ ਰੱਖੀ ਸੀ। ਔਰ ਅੱਜ ਸਾਡੇ ਜਿੰਨੇ ਹਲਕਾ ਫਿਲੌਰ ਦੇ ਬਲਾਕ ਪ੍ਰਧਾਨ ਸਾਹਿਬਾਨ, ਕੋਆਰਡੀਨੇਟਰ ਸਾਹਿਬਾਨ ਅਤੇ ਜਿੰਨੇ ਵੀ ਸਾਡੇ ਕੈਂਡੀਡੇਟ ਜਿੱਤ- ਜਿੱਤੇ ਜਾਂ ਹਾਰੇ ਨੇ, ਉਹ ਅੱਜ ਪਹੁੰਚੇ ਨੇ। ਅਸੀਂ ਉਹਨਾਂ ਦਾ ਅੱਜ ਤਹਿ ਦਿਲੋਂ ਧੰਨਵਾਦ ਵੀ ਕੀਤਾ ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਜਿਹੜੀਆਂ ਨਵੀਆਂ ਰਣਨੀਤੀਆਂ ਤਿਆਰ ਕਰਨ ਲਈ ਅੱਜ ਇੱਥੇ ਇੱਕ ਵਾਰਤਾ ਕੀਤੀ ਗਈ।